ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਪੰਜ ਸੱਤ ਮੱਝਾਂ ਤੁਹਾਨੂੰ ਦਿਖਾਵਾਂਗੇ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਬਾਕੀ ਸਾਰੀਆਂ ਸੂਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਪਸ਼ੂ ਦੀ ਤਸੱਲੀ ਆਪਣੀ ਇੱਥੋਂ ਹੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਕਰੀ ਫਿਰ,
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਹੀ ਬੋਲਦਾ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਆ। ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਵਿਕ ਗਿਆ ਜੀ।
ਤੇ ਅੱਜ ਕੋਈ ਪੰਜ ਸੱਤ ਮੱਝਾਂ ਤੇ ਦੋ ਗਾਵਾਂ ਹਨਾ?
ਦੋ ਵੈੜਾਂ, ਪੰਜ ਚਾਰ ਮਈਆਂ ਸੂਈਆਂ, ਚੌਵਾਂ ਮਗਰ ਕੱਟੀਆਂ, ਦੋ ਵੈੜਾਂ ਸੂਈਆਂ, ਦੋਵਾਂ ਮਗਰ ਵੱਛੀਆਂ,
ਅੱਛਾ ਅੱਛਾ, ਸਾਰੀਆਂ ਮਗਰ ਕੱਟੀਆਂ ਵੱਛੀਆਂ ਹੀ ਆ ਕਿ?
ਕੱਟੀਆਂ ਵੱਛੀਆਂ।
ਠੀਕ ਹੈ ਜੀ। ਤੇ ਆ ਪਹਿਲਾ ਸੂਆ ਝੋਟੀ ਨੀਲੀ ਦੀ ਝੋਟੀ ਆ,
ਇਹ ਪਹਿਲਣ ਝੋਟੀ ਸੂਈ ਜੀ ਵੀਰ ਜੀ, ਨੀਲੀ ਰਾਵੀ ਦੀ ਪਹਿਲਣ ਸੂਈ, ਬੱਚਾ ਛੱਡੀ ਝੋਟੀ ਦਾ, ਠੰਡੀ ਧੀਰੀ।
ਤੇ ਥੱਲਿਆਂ ਵੀ ਆਪਾਂ ਦੇਖ ਸਕਦੇ ਆ ਚੰਗੀ ਬਣੀ ਆ। ਕਿੰਨੇ ਚਿਰ ਦੀ ਸੂਈ ਵੀਰ ਜੀ ਹੈ?
ਇਹ ਸੂਈ ਜੀ ਪੰਜਾਂ ਛੇ ਦਿਨਾਂ ਦੀ ਤਾਜੀ ਸੂਈ ਜੀ।
ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਕੋ ਹੋਣਾ ਜੇ ਆ ਵਕਤ ਅੱਠ ਕਿਲੋ, ਅੱਠ ਨੌ ਕਿਲੋ ਹੋਣਾ ਜੀ।
ਅੱਛਾ, ਅੱਠ ਨੌ ਲੀਟਰ ਹੈਗਾ। ਆਹ ਬੱਚਾ ਜਿਹੜਾ ਛੱਡਤਾ ਇਹਦੇ ਥੱਲੇ। ਬਾਕੀ ਗੋਲ ਸਿੰਗ ਦੀ ਝੋਟੀ ਆ।
ਚੱਲ ਫੜੀ ਬਣੀ ਨਾ,
ਚਲੋ ਬੰਨੋ ਵੀਰ ਜੀ ਫਿਰ ਇਹਨੂੰ, ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ,
ਦੇਖੋ ਧਾਰ ਕਿੱਥੋਂ ਤੱਕ ਜਾਂਦੀ ਹੈ। ਚੁਆਈ ਬੜੀ ਸਾਫ ਹੈ ਝੋਟੀ ਦੀ, ਵੇਖੋ।
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਚੁਆਈ ਦਾ ਵੀਰ ਜੀ ਕੋਈ ਡੰਗਰ ਬਣਾੜਾ ਫੇਲ ਹੋਊਗਾ।
ਠੀਕ ਹੈ ਜੀ,
ਵੇਖੋ ਉਧਰ ਵਾਲੇ ਬੰਨੇ ਕੈਮਰਾ ਮਾਰ ਦੋ, ਵੇਖ ਲਓ ਕਿੱਦਾਂ ਖਲੋਤੀ ਝੋਟੀ।
ਛੱਡ ਦੋ। ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਕਰੀ ਜਾਊਗੀ ਇਹ?
ਦੁੱਧ ਦਸ ਕਿਲੋ ਤੋਂ ਬਾਹਰ ਝੋਟੀ ਦਊਗੀ, ਵੇਖ ਲਓ ਕਿੱਦਾਂ ਝੋਟੀ ਖਲੋਤੀ ਆ।
ਤੋਰ ਦੋ ਫਿਰ ਇੱਕ ਵਾਰੀ ਜੀ।
ਓਏ ਦੰਦਾਂ ਦੀ ਝੋਟੀ ਆ ਰੇ,
ਠੀਕ ਹੈ ਜੀ। ਪਹਿਲਾ ਸੂਆ ਝੋਟੀ ਸੂਈ ਆ ਤੇ ਦਸ ਲੀਟਰ ਤੋਂ ਬਾਹਰ ਉਤਰਾ ਕਹਿੰਦੇ ਵੀ ਦੁੱਧ ਜਿਹੜਾ ਇਹ ਕਰੀ ਜਾਊਗੀ।
ਚਾਰ ਦੰਦ ਕੱਟੀ ਆ,
ਨੀਲੀ ਦੀ ਝੋਟੀ ਆ
ਪਰ ਕੱਟੀ ਬੜੀ ਚੰਗੀ ਏ।
ਤੇ ਮਗਰ ਵੀ ਇਹਦੇ ਕੱਟੀ ਆ।
ਚੱਲੇਗਾ ਮਾੜੀ ਜਿਹੀ ਇੱਕ ਬੰਨੇ ਭਾਲੀ ਵੀ ਹੈਗੀ ਮਾੜੀ ਜਿਹੀ।
ਅਜੇ ਇੱਕ ਪਾਸੇ ਭਲ ਕਹਿੰਦੇ ਹੈਗੀ ਥੋੜੀ ਬਾਦੀ। ਬਾਕੀ ਸੂਈ ਸਵਾਈ ਆ, ਚਵਾਈ ਇਹਦੀ ਦੋ ਟਾਈਮ ਹੋ ਜਾਣੀ ਆ। ਆਹ ਦੇ ਸਕਦੇ ਹਵਾਨਾ ਇਹਦਾ।
ਹੂੰ ਬਾਕੀ ਆ ਵੇਖੋ, ਫੇਰ ਭਾਵੇਂ ਥੱਲੇ ਬਹਿ ਜਾਓ।
ਠੀਕ ਹੈ ਜੀ। ਫੇਰ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਾਈ ਆ। ਠੀਕ ਹੈ ਜੀ।
ਤੇ ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਦੇ ਦਈਏ ਝੋਟੀ ਨੱਬੇ ਹਜ਼ਾਰ ਦੀ।
ਕਰ ਦਈਏ ਥੋੜਾ ਬਹੁਤਾ ਮਾਨਤਾਨ, ਦੋ ਤਿੰਨ ਹਜ਼ਾਰ ਛੱਡ ਦਈਏ, ਪਚਾਸੀ ਹਜ਼ਾਰ ਦੀ ਦੇ ਦਈਏ।
ਦੱਸੋ ਕਿੰਨਾ ਕਰ ਦਈਏ? ਜਿੰਨਾ ਕਹੋਗੇ ਛੱਡ ਦਿੰਦੇ ਆ। ਅੱਸੀ ਹਜ਼ਾਰ ਦੀ।
ਅੱਛਾ, ਅੱਸੀ ਹਜ਼ਾਰ ਦੀ ਦੇ ਦੇਣੀ, ਦੋ ਹਜ਼ਾਰ ਛੱਡ ਦਿਓ।
ਅੱਸੀ ਉਹ ਛੋੜ ਦੱਸ ਕੀ ਕਰਾਉਣੀ ਆ ਰੁਪਏ ਤੇ ਨਹੀਂ ਛੱਡਿਆ, ਸਤੱਤਰ ਹਜ਼ਾਰ ਦੀ ਝੋਟੀ ਦੇਣੀ।
ਅੱਛਾ, ਸਤੱਤਰ ਹਜ਼ਾਰ ਦੀ ਝੋਟੀ ਦੇ ਦੇਣੀ ਆ ਆਹ ਵਾਲੀ।
ਵੇਖੋ ਝੋਟੀ
ਆਹ ਦੇਖ ਸਕਦੇ ਜੀ, ਥੱਲੇ ਚੰਗੀ ਆ ਉਤਰਾ। ਤੇ ਉਹ ਮਗਰ ਕੱਟੀ, ਤਾਜ਼ਾ ਹੀ ਬੱਚਾ ਹੈ ਚਲੋ ਅਜੇ। ਤੇ ਇਹਦੇ ਮਗਰ ਵੀ ਕੱਟੀ ਆ,
ਕੱਟੀ ਵੇਖੋ ਝੋਟੀ, ਦੂਜਾ ਸੂਆ ਦਸ ਕਿਲੋ ਦੁੱਧ ਹੋਊਗਾ ਵੀਰ ਜੀ ਥੱਲੇ।
ਤਿਆਰ ਜਿਹੜਾ ਮੌਕੇ ਤੇ।
ਤਿਆਰ ਚੁਆਈ ਇੱਕ ਨੰਬਰ ਹੋਊਗੀ।
ਠੀਕ ਆ, ਤੋਰੋ ਫਿਰ ਇੱਕ ਵਾਰੀ ਨੂੰ।
ਝੋਟੀ ਵੇਖੋ ਚੀਜ਼ ਕੀ ਆ। ਖੋਲੋ ਦੁੱਧ ਵੀ ਬਾਰਾਂ ਤੇਰਾਂ ਕਿਲੋ ਦਊਗੀ ਝੋਟੀ।
ਇਹ ਕਿੰਨਾ ਦੁੱਧ ਭਰੀ ਜਾਊਗੀ? ਬਾਰਾਂ ਲੀਟਰ ਦੇ ਲਾਗੇ ਬੰਨੇ ਵੀ ਵੀਰ ਕਰੀ ਜਾਊਗੀ।
ਵੇਖੋ ਲੇਵਾ ਕਰੇ ਝੋਟੀ ਦਾ,
ਆਹ ਦੇਖ ਸਕਦੇ, ਥੱਲੇ ਵੀ ਸਫਾਈ ਚ, ਤੇ ਇਹ ਵੀ ਗੋਲ ਸਿੰਗ ਦੀ ਆ, ਤੇ ਉਤਰਾ ਕੱਦ ਕਾਠ ਬੇਲ ਦੀ ਚੰਗੀ ਆ।
ਵੇਖੋ ਝੋਟੀ
ਆਹ ਥੱਲੇ ਦੇਖ ਸਕਦੇ ਜੇ ਇੱਕ ਵਾਰੀ, ਲੈ ਜਾ।
ਲੈ ਆ,
ਆਹ ਦੇਖ ਸਕਦੇ ਹਵਾਨਾ ਇਹਦਾ।
ਬਹੁਤ ਚੰਗੀ ਵੇਖੋ ਤੁਹਾਡੀ
ਬਾਕੀ ਪਿੱਛੋਂ ਵੀ ਥਣਾਂ ਦਾ ਗੈਪ ਜਿਹੜਾ ਚੰਗਾ ਹੈ, ਤੇ ਉਸ ਤਰ੍ਹਾਂ ਵੀ ਆਹ ਦੇਖ ਸਕਦੇ ਜੀ, ਦੂਰ ਦੂਰ ਜਿਹੜਾ ਥਣ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਦੇ ਦਈਏ ਲੱਖ ਦੀ ਝੋਟੀ।
ਲੱਖ ਚੋਂ ਤੇ ਕਰਨਾ ਪੈਣਾ ਮਾਨਤਾਨ, ਪੰਜ ਸੱਤ ਹਜ਼ਾਰ ਛੱਡ ਦੋ ਕੋਈ,
ਦੱਸੋ ਕਿੰਨਾ ਕਰ ਦਈਏ? ਨੱਬੇ ਹਜ਼ਾਰ ਦੇ ਦਈਏ।
ਨੱਬੇ ਦੇ ਦਈਏ,
ਹੋਰ ਦੱਸੋ ਕੀ ਛੱਡ ਦਈਏ?
ਆਪ ਹੀ ਛੱਡ ਦੋ।
ਪਚਾਸੀ ਹਜ਼ਾਰ ਦੀ ਵੀਰ ਜੀ ਦੇਣੀ ਹੈ ਝੋਟੀ, ਪਚਾਸੀ ਹਜ਼ਾਰ ਦੀ ਦੇਣੀ ਹੈ।
ਅੱਛਾ, ਪਚਾਸੀ ਹਜ਼ਾਰ, ਠੀਕ ਹੈ ਜੀ। ਬਾਕੀ ਚਲੋ ਮਾਨਤਾਨ ਮੌਕੇ ਤੇ ਹੋ ਜਾਊਗਾ, ਕੋਈ ਵੀਰ ਫੋਨ ਲਾਊਗਾ ਤੇ ਆਪੇ ਸੌਦਾ ਹੋ ਜਾਊ ਮੌਕੇ ਤੇ। ਤੇ ਆਹ ਜਿਹੜੀ ਮੱਝ ਆਹ ਗੱਭਣ ਆ ਹਨਾ।
ਆਹ ਗੱਬੜ ਤਿਆਰ ਵੇਖੋ ਵੀਰ ਜੀ, ਮਹੀਂ ਹਜੇ ਹਫਤਾ ਨਹੀਂ ਮਹੀਂ ਸੂੰਦੀ।
ਠੀਕ ਹੈ ਜੀ। ਥਣ ਇਹਦੇ ਕਰੀ ਤੁਹਾਨੂੰ ਦਿਖਾਈਏ ਲਾਗੇ ਤੋਂ, ਇਹਦੇ ਵੀ ਥਣ ਜਿਹੜਾ ਚੰਗੇ ਗੈਪ ਤੇ ਆ। ਤੇ ਅੱਛਾ ਅੱਛਾ
ਤੀਜਾ ਸੂਆ ਪ੍ਰੋਪਰ ਮਹੀਂ ਲਾਇਆ, ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਹੈ। ਡੇਅਰੀ ਚੋਂ ਵੀਰ ਜੀ ਮਹੀਆਂ ਲਈਆਂ, ਬੰਦੇ ਡੇਅਰੀ ਦਾ ਕੰਮ ਕਰਦੇ ਕੋਲੋਂ ਉਹਨਾਂ ਡੰਗਰ ਵੇਚਦੇ ਆ। ਆ ਦੋਵੇਂ ਮਹੀਆਂ ਇੱਕੋ ਘਰੋਂ ਲਈਆਂ, ਰਾਤ ਸੂਈ ਸੀ।
ਹਾਂਜੀ। ਅੱਛਾ, ਇਹ ਵੇਗੀ ਆ, ਆਹ ਮੱਝ ਹੁਣ ਤੋਂ ਪਹਿਲਾਂ ਵੇਗੀ ਆ ਉਤਰਾ।
ਇਹ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਦਿੰਦੀ, ਦੇ ਛੱਡੀ ਇਹ ਵੀ। ਚੱਲ
ਤੇ ਆਹ ਉਤਰਾ ਕਿੰਨਾ ਭਰੀ ਜਾਊਗੀ ਜਿਹੜੀ ਹੁਣ ਦਿਖਾਉਣ ਲੱਗੇ?
ਵੀਰ ਜੀ, ਇਹ ਵੀ ਚੌਦਾਂ ਪੰਦਰਾਂ ਕਿਲੋ ਬੰਦੇ ਡੇਅਰੀ ਬਾਹਰ ਚੱਲ ਗਏ ਨੇ ਵੀਰ, ਆਪਣੇ ਸੱਜਣ ਨੇ ਉਹਨਾਂ ਲਈਆਂ ਮਈਆਂ।
ਸਿੰਗ ਜ਼ਰੂਰ ਇਹਨੇ ਥੋੜੇ ਸਾਈਡ ਨੂੰ ਕਰਕੇ ਮੋੜੇ ਆ, ਉਤਰਾ ਸਰੀਰੋਂ ਚੰਗੀ ਆ,
ਵੇਖੋ ਮਹੀਂ ਦਾ ਵਜਨ ਤੇ ਲੇਵਾ ਵੇਖੋ, ਵੇਖੋ ਇਹ ਪੰਜ ਚਾਰ ਦਿਨ ਨਹੀਂ ਮਹੀਂ ਸੂੰਦੀ।
ਵਜਨ 'ਚ ਚੰਗੀ ਆ ਉਤਰਾ, ਤੇ ਥੱਲਿਓਂ ਚੰਗੀ ਭਰ ਜਾਣੀ ਆ। ਇਹ ਆ ਵੀ ਚਲੋ ਜੇ ਕਿਸੇ ਡੇਅਰੀ ਵਾਲੇ ਵੀਰ ਨੇ ਜਿਹੜੇ ਨੇ ਖੜਨੀ ਆ ਉਹਦੇ ਲਈ ਚੰਗੀ ਆ।
ਉਹ ਘਰ ਵਾਲਾ ਚੋਣ ਲਈ ਲੈ ਕੇ ਨਜ਼ਾਰੇ ਬੰਨ ਛੱਡੂਗੀ ਮਹੀਂ, ਇਦਾਂ ਦੀ ਮਹੀਂ ਹੈ।
ਹਾਂਜੀ।
ਇਹੋ ਜਿਹੀਆਂ ਮਈਆਂ ਸਾਰੀ ਸਾਰੀ ਕੋ ਥੋੜਾ ਰੋਜ਼ ਰੋਜ਼ ਥੋੜਾ ਆਉਂਦੀਆਂ, ਵੇਖੋ ਮੈਨੂੰ ਕੀ ਚੀਜ਼ਾਂ ਲੱਗੀਆਂ ਆ।
ਆਹ ਦੇਖ ਸਕਦੇ ਜੀ। ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਦੇ ਦਈਏ ਪਚਾਸੀ ਹਜ਼ਾਰ ਦੀ।
ਕਰ ਦਈਏ ਮਾਨਤਾਨ ਪਚਾਸੀ।
ਦੱਸੋ ਕਿੰਨਾ ਕਰਦੀ? ਥਣ ਥੁਣ ਵੇਖੋ ਕਿੱਦਾਂ ਲੱਗਾ ਮੈਨੂੰ।
ਆਪ ਹੀ ਕਰੋ ਜੈਸ ਨੂੰ।
ਦੱਸੋ ਤੁਸੀਂ ਦੱਸ ਦਿਓ।
ਅੱਸੀ ਛੱਡੋ, ਕੀ ਛੱਡਦੇ ਜੀ?
ਦੋ ਛੱਡ ਦੀ।
ਅਠੱਤਰ ਦੀ।
ਹਾਂਜੀ, ਪਝੱਤਰ ਦੀ।
ਚਲੋ ਠੀਕ ਆ ਬਾਕੀ। ਅੱਛਾ, ਪਝੱਤਰ ਹਜ਼ਾਰ ਦੀ।
ਹਜ਼ਾਰ ਹੋਰ ਛੋੜ, ਚੁਹੱਤਰ, ਤਿਹੱਤਰ ਹਜ਼ਾਰ ਦੀ ਇਹਨੂੰ ਚੰਗੀ ਲੱਗਦੀ ਵੀਰ ਲੈ ਜੀ।
ਠੀਕ ਹੈ। ਤਿਹੱਤਰ ਦੀ ਜਿਹੜੀ ਕਹਿੰਦੇ ਵੀ ਦੇ ਦਿਆਂਗੇ।
ਹਾਂਜੀ,
ਤੇ ਇਹਦੇ ਮਗਰ ਵੀ ਕੱਟੀ।
ਤੇ ਪਹਿਲਾਂ ਝੋਟੀ ਸੂਈ ਚ ਮਗਰ ਕੱਟੀ ਜਿਹਦੇ ਚਵਾਈ ਕਿਤੇ ਵੀਰ ਜੀ ਨੂੰ ਲੱਗੀ ਆ, ਕਿਤੇ ਠੰਡੀ ਆ ਵੀ।
ਠੀਕ ਹੈ ਜੀ। ਉਹ ਕੱਟੀ ਜੀ ਇਹਦੇ ਮਗਰ। ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਵੀਰ ਜੀ ਚੌਥਾ ਦਿਨ ਜੇ ਸੂਈ ਨੂੰ ਝੋਟੀ ਨੂੰ, ਅੱਠ ਨੌ ਕਿਲੋ ਬੋਲਾ ਹੀ ਹੋ ਗਿਆ ਥੱਲੇ।
ਤੇ ਦੁੱਧ ਤੇ ਇਹ ਕਿੰਨਾ ਕਰੀ ਜਾਊਗੀ?
ਦੁੱਧ ਵੀ ਦਸ ਕਿਲੋ ਤੋਂ ਬਾਹਰ ਝੋਟੀ ਦੇ ਦੂਗੀ।
ਲਿਆ ਖੋਲੋ ਫਿਰ ਤੋਰ ਦਈਏ।
ਚਵਾਈ ਇੱਕ ਨੰਬਰ ਨੂੰ ਠੰਡੀ ਧੀਰੀ ਹੋਊ। ਵੇਖੋ ਲੇਵਾ ਕਿਦਾਂ ਦਾ ਝੋਟੀ ਨੂੰ।
ਤੇ ਥਣ ਥੁਣ
ਬਿਲਕੁਲ ਵੀਰ ਜੀ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਕੋਈ ਚੋਕੇ ਤਸੱਲੀ ਕਰਕੇ ਇੱਕ ਧਾਰ ਦਾ ਕਿਦਾਂ ਜਰਾ ਫਰਕ ਹੋਊਗਾ।
ਠੀਕ ਹੈ। ਤੇ ਉਸ ਤਰ੍ਹਾਂ ਜਿਹੜਾ ਵਾ ਭਲ ਭੁਲ ਨਿੱਕੀ ਕਈ ਵਾਰੀ ਹੁੰਦੀ ਆ, ਉਹ ਤੁਸੀਂ ਆਪਣਾ ਵੇਖ ਕੇ ਲੈ ਜਾਣਾ।
ਉਹ ਮਾੜੀ ਜਿਹੀ ਭਾਲੇ ਇੱਕ ਬੰਨੇ ਮਾੜੀ ਜਿਹੀ ਹੈਗੀ। ਇਹ ਪਹਿਲਾਂ ਦੋ ਚਾਰ ਲੱਥ ਗਈ ਉਦੋਂ ਨਾਲੋਂ, ਅਜੇ ਵੀ ਮਾੜੀ ਜਿਹੀ ਹੈਗੀ ਹੈ। ਦੂਜੀ ਸਾਈਡ ਹੀ ਜਿਹੜਾ ਡੰਗ ਰਹਿੰਦੀ ਪਹਿਲਾਂ ਨੂੰ ਭਾਲ ਦੱਸਦਾ ਨਹੀਂ ਕਰਦੀ। ਚੱਲ ਲੈ ਜਾ
ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਦੋ ਦੋ ਟਾਈਮ ਸਾਰੀਆਂ ਦੀ ਚਵਾਈ ਹੋ ਜਾਣੀ ਆ। ਉਸ ਤਰ੍ਹਾਂ ਇਹ ਆ ਵੀ ਥਣਾਂ ਦਾ ਸਾਈਜ਼ ਗੈਪ ਇਹਦਾ ਚੰਗਾ ਲੱਗਾ ਆ।
ਥੱਲੇ ਵੇਖੋ ਕਿਦਾਂ ਦੀ ਹੈ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਆ ਲਾਗੇ ਤੋਂ। ਤੇ ਉਹ ਕੱਟੀ ਗਾੜੀ ਇਹਦੀ ਬੱਝੀ ਆ। ਤੇ ਇਹ ਤਰ੍ਹਾਂ ਵੀਰ ਜੀ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਇਹ ਦੇ ਦੂਗੀ ਦਸ ਕਿਲੋ ਤੋਂ ਬਾਹਰ। ਬੱਚਾ ਛੱਡੀ ਮਾੜਾ ਧਾਰਾਂ ਮਰਾ ਦੀ ਇਹਦੀਆਂ ਝੋਟੀ ਦੀਆਂ।
ਤੇ ਇਹਦਾ ਮੁੱਲ ਫਿਰ?
ਬੜੀ ਠੰਡੀ, ਦੇਖ ਲਓ ਬੱਚਾ ਮਰ ਜਾ ਲਾ ਦਈਏ, ਬੜੀ ਠੰਡੀ ਝੋਟੀ ਹੈ। ਮੰਨ ਬੱਚਾ
ਬੱਚਾ ਲਾ ਕੇ ਕਰੀ ਕਹਿੰਦੇ ਵੀ ਦਿਖਾ ਦਈਏ। ਦਿਖਾ ਦੇ ਵੀਰ ਜੀ ਚਵਾ ਫਿਰ ਇਹਦਾ।
ਧਾਰ ਦੇ ਦੀ ਕਿੱਥੇ ਧਾਰ ਵੀ ਦੀ ਘੱਲਦੀ ਦੱਸੋ, ਜਿਹੜੀ ਮੋਟੀ ਧਾਰ ਹੈ ਕਿਤੇ ਝੋਟੀ ਨੂੰ।
ਆ ਮਗਰਲੇ ਥਣਾਂ ਦਾ ਚਵਾ ਜਿਹੜਾ ਇਹਦਾ ਦੇਖ ਸਕਦੇ ਜੀ।
ਵੇਖੋ ਕਿਤੇ ਚਵਾਈ ਦੀ ਵੀਰ ਜੀ ਸਾਡੀ ਕੋਈ ਮੈਂ
ਤੇ ਅਗਲੇ ਥਣਾਂ ਦਾ ਚਵਾ ਵੀ ਇਹਦਾ ਦੇਖ ਸਕਦੇ ਜੀ। ਠੀਕ ਹੈ ਜੀ, ਚਲੋ ਛੱਡ ਦਿਓ ਵੀਰ ਜੀ।
ਵੇਖੋ ਧਾਰ ਨੂੰ ਡਿੱਗਦੀ ਹੈ।
ਤੇ ਇਹਦਾ ਮੁੱਲ ਫਿਰ ਵੀਰ ਜੀ?
ਮੁੱਲ ਵੀਰ ਜੀ ਝੋਟੀ ਦਾ ਸੌਦਾ ਹੋਇਆ ਆ ਉਹਦਾ ਨਾ ਸਾਈ ਪਾਈ ਕੇ ਲੈ ਗਏ, ਠੀਕ ਆ।
ਅੱਛਾ ਅੱਛਾ,
ਝੋਟੀ ਮੰਗਣ ਜੋ ਮਰਜੀ ਪੂਰੇ ਪਝੱਤਰ ਹਜ਼ਾਰ ਦੀ ਦੇਣੀ ਹੈ, ਦੇਣੀ ਪਝੱਤਰ ਦੀ।
ਪਝੱਤਰ ਦੀ। ਠੀਕ ਹੈ। ਤੇ ਆ ਵੀ ਸੂਈ ਸਵਾਈ ਹੈ?
ਆ ਵੀ ਸੂਈ ਇਹਦੇ ਮਗਰ ਵੀ ਕੱਟੀ ਜੇ, ਇਹ ਕੋਈ ਦੁੱਧ ਦਸ ਕਿਲੋ ਹੋਊਗਾ, ਨੌ ਕਿਲੋ ਕਰਕੇ ਬੱਚੇ ਗੱਡੀ ਤੱਕ। ਫਿਰ ਚਵਾਈ ਵੇਖਿਓ ਇਹਦੀ ਵੀ
ਠੀਕ ਆ। ਆ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ।
ਇੱਦਾਂ ਹੀ ਰਹਿਣ। ਆ ਵੇਖੋ
ਠੰਡੀ ਯਾਤਰਾ ਮੱਝ, ਸ਼ਾਂਤ ਸੁਭਾਅ ਦੀ ਹੈ।
ਵੇਖੋ ਚਵਾਈ ਕਿਤੇ ਇਹ ਨਹੀਂ ਵੀ ਜਿਹੜਾ ਮਰਜ਼ੀ ਉਰੇ ਹੋਵੇ, ਜਿਹੜਾ ਮਰਜ਼ੀ ਉੱਠ ਕੇ ਬਵੇ, ਧਾਰਾਂ ਨਹੀਂ ਤੇ ਵੇਖੋ।
ਵੇ ਬੱਚੇ ਦਾ ਗਾੜੀ ਵੱਜਾ ਵਾ ਤਰ੍ਹਾਂ।
ਹੂੰ ਹਾਂ ਵੇਖੋ ਹਮਾਰੀ ਧਾਰਾਂ, ਜਿਹੜਾ ਮਰਜ਼ੀ ਪੈ ਜੇ, ਪਰਵਾਹ ਕੋਈ ਨਹੀਂ ਮਈਆਂ ਨੂੰ ਤੇ।
ਠੀਕ ਹੈ, ਠੀਕ ਹੈ। ਤਾਜ਼ਾ ਹੀ ਹੈ ਬੱਚਾ ਤਨੇ ਦਾ, ਮਗਰ ਕੱਟੀ ਜੇ ਇਹਦੇ ਵੀ।
ਕੱਟੀਆਂ ਸਾਰੀ ਮਗਰ।
ਠੀਕ ਹੈ ਜੀ, ਚਲੋ ਖੋਲੋ ਫਿਰ ਤੋਰੀਏ। ਕਿੰਨਾ ਦੁੱਧ ਇਹਦੇ ਕੋਲ?
ਦੁੱਧ ਦਸ ਕਿਲੋ ਹੋਊਗਾ ਵੀਰ ਜੀ, ਨੌ ਕਿਲੋ ਕਰਕੇ ਦੇਣੀ ਆ।
ਕਿੰਨਾ ਕਰੀ ਜਾਊਗੀ ਇਹ?
ਦੁੱਧ ਦਿਹਾੜੀ ਕਣਕ ਕੁਣਕ ਕੇ ਬੀਜ ਨੇ ਵਿਹਲੇ ਨਹੀਂ ਆ। ਦੁੱਧ ਬਾਰਾਂ ਕਿਲੋ ਤੋਂ ਬਾਹਰ ਮਹੀਂ ਦੇ ਚਵਾ ਦਾਂਗੇ।
ਅੱਛਾ, ਠੀਕ ਹੈ ਜੀ।
ਵੇਖੋ ਮਹੀਂ ਭਲੀ। ਚਲੋ
ਉਸ ਤਰ੍ਹਾਂ ਇਹ ਆ ਵੀ ਸਰੀਰੋਂ ਭਾਰੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਦਾ ਪਚਾਸੀ ਹਜ਼ਾਰ ਜੀ।
ਅੱਛਾ, ਪਚਾਸੀ ਹਜ਼ਾਰ।
ਹਾਂਜੀ, ਪੰਜ ਹੀ ਅੱਸੀ ਦੀ।
ਤੇ ਮਾਨਤਾਨ ਵਿੱਚੋਂ? ਅੱਛਾ,
ਹਾਂਜੀ,
ਕਿ ਦੋ ਹਜ਼ਾਰ ਹੋਰ ਛੱਡ ਦਈਏ?
ਪੰਜ ਹੀ ਛੱਡੀਏ ਫਿਰ ਪਝੱਤਰ ਦੀ, ਪਝੱਤਰ ਹਜ਼ਾਰ ਦਾ।
ਅੱਛਾ, ਪਝੱਤਰ ਹਜ਼ਾਰ ਦੀ ਤੇ ਦੇ।
ਦੇਖੋ ਪਲੀ ਗੱਡੀ ਦੀ ਉੱਦਾਂ ਹੀ ਮੱਝ ਵੀਰ ਜੀ ਸਾਡੀ ਵਿਸਾਖੀ ਤੱਕ ਪੈਂਹਠ ਸੱਤਰ ਪੈਂਹਠ ਹਜ਼ਾਰ ਦੀ ਹੋਈ ਛੱਡੀ ਦੀ ਹੈ। ਇੰਨਾ ਵਜਨ ਮਹੀਂ ਦਾ, ਦੁੱਧ ਵੀ ਬਾਰਾਂ ਕਿਲੋ ਦਊਗੀ ਮਹੀਂ।
ਠੀਕ ਹੈ ਜੀ, ਠੀਕ ਹੈ। ਗਾਵਾਂ ਦੋ ਰਹਿ ਗਈਆਂ ਵੀ ਵਿਖਾ ਦਈਏ।
ਵਿਖਾ ਦੇ ਆ ਗਏ
ਆ ਜਿਹੜੀ ਗਾਂ, ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਇਹਨੂੰ ਸੂਈ ਨੂੰ?
ਕਿਹਨੂੰ ਪਰਲੀ ਨੂੰ ਇਹਨਾਂ ਚਾਰ ਪੰਜ ਦਿਨ ਹੋ ਗਏ।
ਆ ਆ ਇੱਧਰਲੀ ਡੱਬੀ ਨੂੰ। ਤੇ ਕਿੰਨਾ ਦੁੱਧ ਕਰ ਗਈ ਤਿਆਰ ਏ?
ਦੁੱਧ ਆ ਵਕਤ ਵੀਰ ਜੀ ਕੋ ਦਸ ਕਿਲੋ ਹੋਣਾ, ਦਸ ਗਿਆਰਾਂ ਕਿਲੋ ਬੋਲਾ
ਦਸ ਲੀਟਰ ਹੈਗਾ ਬਿਲਕੁਲ ਤਿਆਰ।
ਦਸਾਂ ਤੋਂ ਵੱਧ ਹੋਏਗਾ।
ਖੋਲੀਏ ਫਿਰ ਤੋਰ ਦਈਏ ਇਹਨੂੰ। ਇਹਦੀਆਂ ਵੀ ਇੱਕ ਵਾਰੀ ਧਾਰਾ ਮਾਰ ਕੇ ਦਿਖਾ ਦਈਏ। ਆ ਵੱਛੀ ਜੇ ਤੇ ਮਗਰ ਬੱਚਾ ਥੱਲੇ ਛੱਡਤਾ ਸੀ, ਹੁਣੇ ਤੋਰ ਕੇ ਦਿਖਾਉਂਦੇ ਆ।
ਚਵਾਈ ਬੜੀ ਸਾਫ ਹੈ ਜੀ, ਵੇਖੋ ਵੇਖੋ ਚਵਾਈ ਕਿਹੜੀ ਕਿਹੜੀ ਮੋਟੀ ਹੈ।
ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ।
ਰੇਟ ਉਹ ਪਾਉਣੇ ਵੀ ਜਿਹੜੇ ਭੈਣ।
ਵੇਖੋ
ਠੀਕ ਹੈ ਜੀ,
ਵੇਖੋ ਤਾਂ ਕੱਢਦੀ।
ਚਲੋ ਖੋਲੋ ਫਿਰ ਤੋਰ ਦਈਏ। ਤੇ ਉਸ ਤਰ੍ਹਾਂ ਕਿੰਨਾ ਕੁ ਵੀਰ ਜੀ ਦੁੱਧ ਭਰੀ ਜਾਣਾ ਇਹਨੇ?
ਦੁੱਧ ਵੀਰ ਜੀ ਪੰਦਰਾਂ ਕਿਲੋ ਤੋਂ ਬਾਹਰ ਦਿੰਦੀ ਆ ਤੇ ਦਿਹਾੜੀ ਸਾਹਮਣੇ ਸੁੰਮਣ ਵਾਲੀ ਆ।
ਠੀਕ ਹੈ। ਇਹ ਆ ਵੀ ਚਲੋ ਜੇ ਸੂਈ ਨੂੰ ਵੀ ਥੋੜੇ ਦਿਨ ਹੋਏ ਆ, ਨਾੜੂ ਬੱਚੇ ਦਾ ਨਾਲ ਹੀ ਆ।
ਬੰਦਾ ਸਵਾਲ ਆਇਆ ਸਾਡੇ ਕੋਲ ਦਿਹਾੜੀ ਦਾ ਡੰਗਰ ਸਾਡੇ ਨਾਲ ਹੋਇਆ ਨਹੀਂ ਗਿਆ ਕੰਮ 'ਚ।
ਇਹ ਆ ਵੀ ਹੈਗੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਹੀ ਆ, ਬਹੁਤਾ ਉੱਚਾ ਨਹੀਂ ਆ, ਠੀਕ ਠਾਕ ਜਿਹਾ ਹੀ ਆ।
ਚੱਲ
ਥੱਲਿਆਂ ਪਰ ਚੰਗੀ ਬਣੀ ਆ।
ਆਇਆ ਹਾਂ।
ਚੱਲ ਲੈ ਆ
ਲੈ ਆ ਵੀਰ ਜੀ।
ਉਹ ਦੇਸੀਆਂ ਗਾਈਆਂ ਵਰਗਾ ਭੈਣ।
ਤੇ ਹੁਣ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਦੇ ਦੀ ਚਾਲੀ ਹਜ਼ਾਰ ਦੀ,
ਸੈਂਤੀ ਹਜ਼ਾਰ ਦੀ ਦੇ ਦਈਏ।
ਪੂਰੇ ਪੈਂਤੀ ਹਜ਼ਾਰ ਦੀ ਵੀਰ ਜੀ।
ਅੱਛਾ, ਪੈਂਤੀ ਹਜ਼ਾਰ ਦੀ ਦੇ।
ਇਹਦੇ ਮਗਰ ਵੀ ਵੱਛੀ ਛੱਡੋ ਜੀ, ਪਹਿਲੇ ਵੈੜ ਸੂਈ ਜੇ ਛਾਈ ਆ, ਠੰਡੀ ਧੀਰੀ।
ਇਹਦੇ ਮਗਰ। ਠੀਕ ਆ। ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਦੁੱਧ ਵੀਰ ਜੀ ਦਸ ਕਿਲੋ ਤੋਂ ਬਾਹਰ ਕਰ ਜੂਗਾ, ਨੌ ਕਿਲੋ, ਹੁਣ ਅੱਠ ਕਿਲੋ ਕਰਕੇ ਦੇਣੀ ਹੈ, ਅੱਜ ਹੀ ਆਈ ਹੈ।
ਅੱਛਾ।
ਬਾਕੀ ਚਵਾਈ ਚੂਈ ਬੜੀ ਚੰਗੀ ਹੈ। ਛੱਡ ਦੋ ਅੱਗੋਂ ਤੇ ਥਣ ਪਾਉਂਦੇ ਕਮਾਂ
ਤੇ ਆ ਚਵਾਈ ਦਾ ਵੀ ਦੇਖ ਸਕਦੇ ਹੋ, ਤਰ੍ਹਾਂ ਠੰਡੀ ਧੀਰੀ ਆ, ਰੱਸੀ ਪਾਓ ਤੇ ਭਾਵੇਂ ਨਾ ਪਾਓ। ਠੀਕ ਹੈ ਵੀਰ ਜੀ, ਛੱਡ ਦਿਓ ਇੱਕ ਵਾਰੀ। ਚਲੋ ਖੋਲੋ ਫਿਰ, ਤੋਰ ਦਈਏ।
ਆ ਤੋਂ ਮਗਰ ਹੀ ਵੱਛੀ ਹੈ।
ਕਿੰਨਾ ਹੁਣ ਦੁੱਧ ਵੀਰ ਜੀ ਇਹਦੇ ਕੋਲ ਪੱਕਾ?
ਦੁੱਧ ਦਸ ਕਿਲੋ ਹੋਊਗਾ ਵੀਰ ਜੀ, ਨੌ ਕਿਲੋ ਕਰਕੇ ਦੇਣੀ ਹੈ। ਪਾਣੀ ਪੀਣਾ ਮੇਰੇ
ਸਵੇਰ ਦਾ ਪੀਤਾ ਨਹੀਂ, ਹੁਣ ਚੇਤਾ ਆ ਗਿਆ ਪਾਣੀ ਪੀਣ।
ਪਾਣੀ ਤੇ ਅਗਲੇ ਬੰਨੇ ਵਿਖਾ ਵੇਖੋ ਕਿੱਦਾਂ ਥਣ ਲੱਗਾ ਆ।
ਹਾਂ, ਦੇਖ ਸਕਦੇ ਥਣ ਇਹਦੇ ਇੱਕ ਵਾਰੀ। ਤੇ ਉਹ ਤਰ੍ਹਾਂ ਮੁੱਲ ਕਿੰਨਾ ਰੱਖਣਾ ਵੀਰ ਜੀ ਇਹਦਾ ਆਪਾਂ?
ਵੇਖ ਲਓ ਜਿੰਨੇ ਚੰਗੀ ਲੱਗਦੀ ਦੇ ਦੇਣੇ ਆ।
ਜਾਇਜ਼ ਹੀ ਕਰ ਦਈਏ ਕਿ।
ਤੋਕੜਾਂ ਨਾਲੋਂ ਜਿਹਨੇ ਵੀਰ ਤੋਕੜ ਲੈਣੀ ਆ, ਸੱਜਰ ਵਹਿੜ ਆ, ਜਿੱਦਾਂ ਮਰਜ਼ੀ ਚੋਵੇ।
ਪਖੰਡ ਕਰਨੇ ਮੈਨੂੰ ਤੇਰਾ ਪਤਾ ਆ।
ਹਾਂਜੀ,
ਦੇ ਦਈਏ ਬੱਤੀ ਹਜ਼ਾਰ ਦੀ,
ਤੀਹ ਹਜ਼ਾਰ ਦੀ ਦੇ ਦਈਏ।
ਦੋ ਹੋਰ ਛੋੜ।
ਅੱਛਾ, ਅਠਾਈ ਹਜ਼ਾਰ ਦੀ।
ਹਾਂਜੀ, ਹਜ਼ਾਰ ਹੋਰ ਛੱਡ ਦਾਂਗੇ, ਸਤਾਈ ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ। ਅੱਛਾ, ਸਤਾਈ ਦੀ ਦੇ ਦੋਗੇ।
ਤੂੰ ਸਾਰਿਆਂ ਨੇ ਪਾਣੀ ਪੀਤਾ, ਇਹੋ ਹੀ ਪਖੰਡ ਕਰ।
ਪੂਰੇ ਛੱਬੀ ਹਜ਼ਾਰ ਦੀ ਵੱਛੀ ਜਿਹਨੂੰ ਚੰਗੀ ਲੱਗਦੀ ਲੈ ਜੀ।
ਠੀਕ ਹੈ ਜੀ,
ਇੱਥੋਂ ਹੁਣ ਕੋਈ ਕਹੂਗਾ ਮਰਜ਼ੀ ਨਾਲ ਛੋੜ ਹੀ ਕਰਨੀ ਆ, ਸੌ ਕਰਦੀ ਆ, ਦੋ ਸੌ ਕਰਦੀ ਆ, ਪੰਜੀ ਵਾਲਾ ਨਾਲ ਫੋਨ ਕਰੇ, ਅੱਠ ਕਿਲੋ ਬਾਹਰ ਦੁੱਧ, ਤਾਜੀ ਵੱਛੀ ਸੀ, ਮਗਰ ਵੱਛੀ ਹੈ।
ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਖ ਚਾਖ ਕੇ ਤੇ
ਤਸੱਲੀ ਕਰਕੇ
ਨਸ਼ਾ ਜੋ ਪਾਇਆ ਇਹ ਚ ਪੂਰੇ ਪਾਣੀ ਨਹੀਂ ਦਿੰਦੀ, ਹੁਣ ਕਿੱਦਾਂ ਪੀਂਦਿਆ ਵੀ।
ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਬੱਚੇ ਕੋਲ।